ਅਸੀਂ ਵੀ ਇਸ ਹਲਕੇ 'ਚ ਤਜਰਬੇ ਹੀ ਕਰਦੇ ਰਹੇ। ਕਦੀ ਸ਼੍ਰੋਮਣੀ akali dal ਦਾ ਉਮੀਦਵਾਰ ਮੱਕੜ ਸਾਹਿਬ ਆ ਗਏ, ਕਦੇ ਕਿਸੇ ਹੋਰ ਸੱਜਣ ਨੂੰ ਦੇਤੀ, ਕਦੇ ਬੀਐਸਪੀ ਨੂੰ ਦੇਤੀ। ਠੋਸ ਬੰਦਾ ਵੀ ਇੱਥੇ ਨਹੀਂ ਹੈ। ਤੇ ਵਾਲੀਆ ਸਾਹਿਬ ਵਰਗੇ ਜਿਹੜੇ ਇਨਫਲੂਐਂਸ ਵਾਲੇ ਵੀ ਹੈ, ਪੋਲੀਟੀਕਲੀ ਵੀ ਹੈ, ਅਫਸਰਸ਼ਾਹੀ 'ਚ ਵੀ ਹੈ, ਲੋਕਾਂ ਨਾਲ ਵੀ ਸਹਿਚਾਰ ਹੈ, ਹਰ ਪੱਖ ਤੋਂ ਹੀ ਇਹ ਅੱਜ ਦੀ ਰਾਜਨੀਤੀ ਤੇ ਪੂਰੇ ਉਤਰਦੇ ਆ। ਇੱਕ ਤੇ ਇਹਨਾਂ ਦੇ ਹਵਾਲੇ ਕਰ
ਜੀ।
ਦੂਜੀ ਗੱਲ ਜਿਹੜੀ ਹੈ ਕਿ ਬੈਚ ਮੇਰਾ ਇੱਥੇ ਇਹੀ ਚੱਲਦਾ ਹੁੰਦਾ ਨਾ, ਜਿੱਥੇ ਰਾਣਾ ਉੱਥੇ ਹੀ ਜਾਣਾ।
ਹਾਂਜੀ।
ਇੱਧਰ ਵੀ ਵਲਟੋਹਾ ਜਿਹੜਾ ਨਿਰਾ ਹੀ ਲੋਹਾ, ਠੀਕ ਹੈ।
ਬੋਲੇ
ਰਾਣਾ ਜੀ ਭਾਵੇਂ ਪੰਜਾਬ ਤੇ ਪੰਥ ਦੀ ਵਿਰੋਧੀ ਪਾਰਟੀ 'ਚ ਬੈਠੇ, ਪਰ ਇੱਕ ਜਾਤੀ ਸੰਬੰਧ ਹੁੰਦੇ ਆ, ਸਮਾਜਿਕ ਸੰਬੰਧ ਹੁੰਦੇ ਆ, ਵੱਡੇ ਭਾਈ ਦੇ ਤੌਰ ਤੇ ਮੈਂ ਉਹਨਾਂ ਦਾ ਸਤਿਕਾਰ ਕਰਦਾ ਪਰ ਮੈਂ ਰਾਣਾ ਜੀ ਨੂੰ ਕਹੂੰਗਾ ਕਿ ਰਾਣਾ ਜੀ, ਇਹ ਮੈਂਬਰ ਪਾਰਲੀਮੈਂਟ ਤੁਸੀਂ ਵੀ ਰਹੇ ਜੇ, ਕੀ ਸਵਾਰ ਹੈ ਜੀ ਉਦੋਂ 5 ਸਾਲ, ਉਹ ਵੀ ਤਾਂ ਦੱਸ ਦਿਓ।
ਜੀ।
ਇੱਕ ਕੰਮ ਦੱਸ ਦਿਓ ਜਿਹੜਾ 5 ਸਾਲ ਤੁਸੀਂ ਮੈਂਬਰ ਪਾਰਲੀਮੈਂਟ ਰਹੇ ਤੇ ਹੋਵੇ ਵੀ ਸਰਕਾਰ congress ਦੀ, ਕੀ ਸਵਾਰਿਆ ਜੀ? ਗੱਲਾਂ ਨਾਲ ਥੋੜੀ ਯਾਰ ਸਰਦਾ, ਜੱਫੀ ਪਾੜੀ ਐ ਕਰਕੇ ਕਰ ਲਿਆ, ਇਸ ਤਰ੍ਹਾਂ ਨਹੀਂ ਸਰਦਾ। ਰਾਣਾ ਜੀ ਆਪਦਾ ਕੋਈ ਪ੍ਰੋਜੈਕਟ ਗਿਣਾਓ, ਕੋਈ ਕੰਮ ਗਿਣਾਓ, ਉਹ ਹੈ ਨਹੀਂ। ਹਾਂ, ਇੱਕ ਕੰਮ ਜ਼ਰੂਰ ਚੱਲਿਆ ਸੀਗਾ ਗਰੇਤ ਵਾਲਾ, ਉਹ ਮੇਰਾ ਯਾਰ ਰਸੋਈਏ ਦੇ ਨਾਂ ਤੇ ਚੱਲ ਗਿਆ ਇਹ ਕੰਮ। ਹਾਂਜੀ, ਉਹ ਮੁੱਖ ਮੰਤਰੀ ਨੂੰ ਬਾਹਰ ਕੱਢਣਾ ਪਿਆ ਆਪਦੇ ਨਜ਼ਦੀਕੀ ਨੂੰ, ਅਜੇ ਕਿ ਪਤਾ ਨਹੀਂ ਮੁੱਖ ਮੰਤਰੀ ਦਾ ਉਹ 'ਚ ਕੀ ਲੈਣਾ ਦੇਣਾ ਸੀਗਾ, ਮਜਬੂਰੀ ਬਣ ਗਈ। ਉਹੀ ਰਾਣਾ ਸਾਹਿਬ ਨੇ ਤੇ ਮੇਰੇ ਭਰਾ ਹੈ, ਮੈਂ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਉਹਨਾਂ ਦਾ ਬੱਚਾ ਵੀ ਆ, ਮੇਰੇ ਨਾਲ ਲਿਹਾਜ਼ ਉਹਨਾਂ ਦੀ। ਹਾਂਜੀ, ਮਤਲਬ ਮੇਰੇ ਨਾਲ ਲਿਹਾਜ਼ ਆ, ਮੈਂ ਐਵੇਂ ਕਹਿ ਦੇਵਾਂ, ਹੋ ਸਕਦਾ ਕਿ ਚਾਰ ਮੈਨੂੰ ਪਵਾ ਵੀ ਦੇਣ, ਮੈਂ ਐਵੇਂ ਤੁਹਾਡੇ ਕਹਿਣ ਤੇ ਬੋਲ ਕੇ ਕਿਤੇ ਉਹ ਵੀ ਨਾ ਡੰਡ ਵਾਲਾ। ਹਾਂਜੀ।
ਵਲਟੋਹਾ ਸਾਹਿਬ, ਇੱਕ ਜਿਹੜਾ ਸੈਮ ਪਿਤਰੋਦਾ ਦਾ ਜਿਹੜਾ ਬਿਆਨ ਆਇਆ, ਬੇਸ਼ੱਕ congress ਨੇ ਕਿਨਾਰਾ ਕਰ ਲਿਆ, ਉਹਨਾਂ ਨੇ ਇੱਕ ਨਸਲੀ ਜਿਹੀ ਟਿੱਪਣੀ ਕੀਤੀ, ਉਹ ਕਹਿੰਦੇ ਜੀ ਉੱਧਰਲੇ ਲੋਕ ਚਾਈਨਾ ਵਰਗੇ ਲੱਗਦੇ ਨੇ, ਦੱਖਣ ਦੇ ਲੋਕ ਅਫਰੀਕਨ ਲੱਗਦੇ ਨੇ। congress ਨੇ ਉਹ ਤੋਂ ਕਿਨਾਰਾ ਕਰ ਲਿਆ, ਇੱਕ ਨਸਲੀ ਟਿੱਪਣੀ ਕੀਤੀ ਹੈ ਉਹਨਾਂ ਨੇ ਦੇਸ਼ ਦੀ।
ਕਿੰਨੇ?
ਸੈਮ ਪਿਤਰੋਦਾ ਜਿਹੜੇ congress ਦੇ ਰਹੇ ਨੇ, ਉਹ ਉਹਨਾਂ ਨੇ ਕੀਤੀ, ਉਹਨੂੰ ਕਿਸ ਤਰ੍ਹਾਂ ਦੇਖਦੇ ਆ ਇਸ ਇਲੈਕਸ਼ਨ ਦੇ ਦੌਰਾਨ ਇਹੋ ਜਿਹੀ ਟਿੱਪਣੀਆਂ ਨਹੀਂ, ਬੇਸ਼ੱਕ ਇਹ congress ਕਿਨਾਰਾ ਕਰ ਗਈ ਹੈ।
ਦੁਖਾਂਤ ਹੈ ਹਿੰਦੁਸਤਾਨ ਦਾ ਕਿ ਅੱਜ ਦੇਸ਼ ਦੀ ਲੋਕ ਸਭਾ ਦੀ ਚੋਣ ਹੋ ਰਹੀ ਹੋਵੇ ਤੇ ਜਿਹੜੇ ਸਰਮੌਰ ਆਗੂ ਨੇ, ਤੇ ਸੈਮ ਪਿਤਰੋਦਾ ਦੀ ਗੱਲ ਕਰਦੇ ਜੇ, ਇੱਥੋਂ ਤੱਕ ਸਾਡੇ ਪ੍ਰਧਾਨ ਮੰਤਰੀ ਦੀ, ਜਿਸ ਤਰ੍ਹਾਂ ਦੇ ਨਸਲੀ ਹਮਲੇ ਕਰ ਰਹੇ ਨੇ, ਨਸਲੀ ਟਿੱਪਣੀਆਂ ਕਰ ਰਹੇ ਨੇ, ਇੱਕ ਫਿਰਕੂ ਵੰਡ ਪਾ ਰਹੇ ਨੇ, ਪੋਲਰਾਈਜੇਸ਼ਨ ਕਰਕੇ ਵੋਟਾਂ ਲੈਣਾ ਚਾਹੁੰਦੇ ਨੇ। ਵੋਟਾਂ ਤੁਸੀਂ ਕੰਮ ਦੇ ਸਿਰ ਤੇ ਲਓ। ਹਾਂਜੀ, ਕਿਉਂ ਤੁਸੀਂ ਲੋਕਾਂ 'ਚ ਨਫ਼ਰਤ ਪੈਦਾ ਕਰਦੇ ਜੀ? ਮੈਂ ਅੱਜ ਵੀ ਇੱਥੇ ਸੱਦਾ ਦਿੱਤਾ ਹੈ ਕਪੂਰਥਲੇ ਵਾਲਿਆਂ ਨੂੰ ਕਿ ਭਾਈ ਮੈਂ ਪੰਥ ਤੇ ਪੰਜਾਬ ਦਾ ਮੁਦਈ ਹਾਂ, ਜੇ punjab ਖੁਸ਼ਹਾਲ ਹੈ ਤੇ ਪੰਥ ਮਜ਼ਬੂਤ ਹੈ, ਤੇ ਜੇ ਪੰਥ ਮਜ਼ਬੂਤ ਹੈ ਤੇ punjab ਵਸਦਾ ਹੈ। ਤੇ ਵਸੂ ਤਦ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਵੇ, ਜੇ ਇੱਥੇ ਸੁੱਖ ਸ਼ਾਂਤੀ ਹੋਵੇ, ਤਾਂ ਹੀ ਸਾਡੀ ਇੱਥੋਂ ਦੀ ਆਰਥਿਕਤਾ ਮਜ਼ਬੂਤ ਹੋਊ, ਸਾਡੇ ਬੱਚਿਆਂ ਦੇ ਕੰਮ ਹੋਣਗੇ। ਚਾਹੇ ਠੀਕ ਹੈ ਕਿ ਬੰਦੀ ਸਿੰਘਾਂ ਦਾ ਮਸਲਾ ਹੈ ਤੇ ਸਾਡਾ ਸਾਰਿਆਂ ਦਾ ਮਸਲਾ ਸਾਂਝਾ ਹੈ, ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ। ਉਹ ਮੈਂ ਕਹਿੰਦਾ ਕਿ ਧਰਮ ਜਾਤ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ ਹੈ। ਬਾਕੀ ਤਾਂ ਸਾਡੇ punjab ਦੇ ਮੁੱਦੇ ਹੈ। ਔਰ ਮੈਂ ਜੇ ਮੇਰੇ ਤੇ ਕਪੂਰਥਲੇ ਦੇ ਵਿਧਾਨ ਸਭਾ ਹਲਕੇ ਦੇ ਤੇ ਖਡੂਰ ਸਭਾ ਲੋਕ ਸਭਾ ਹਲਕੇ ਦੇ ਲੋਕ ਵਿਸ਼ਵਾਸ ਰੱਖਦੇ ਹੈ ਕਿ ਇਹਦੀ ਆਵਾਜ਼ 'ਚ ਦਮ ਹੈ, ਇਹਦੀ ਕਾਰਗੁਜ਼ਾਰੀ 'ਚ ਦਮ ਹੈ, ਇਹ ਹਿੱਕ ਤੇ ਚੜ੍ਹ ਸਕਦਾ ਹੈ, ਤਾਂ ਮੈਨੂੰ ਵੋਟ ਪਾ ਦੇਣ, ਇਹ ਤੇ ਭਾਵੇਂ ਬੇਸ਼ੱਕ ਉਹਨਾਂ ਦੀ ਮਰਜ਼ੀ।
ਤੇ ਵਲਟੋਹਾ ਸਾਹਿਬ, ਇੱਕ ਕਲਚਰ ਹੋਰ ਚੱਲਿਆ ਹੋਇਆ। ਕੱਲ ਹੁਸ਼ਿਆਰਪੁਰ ਤੋਂ ਬੀਐਸਪੀ ਦੇ ਉਮੀਦਵਾਰ aap 'ਚ ਸ਼ਾਮਲ ਹੋ ਗਏ, ਅੱਜ akali dal ਦੇ ਚੰਡੀਗੜ੍ਹ ਵਾਲੇ aap 'ਚ ਸ਼ਾਮਲ ਹੋ ਗਏ ਜਿਨ੍ਹਾਂ ਨੂੰ ਟਿਕਟ ਦਿੱਤੀ ਸੀ। ਇਹ ਕੀ ਦਬਾਅ ਹੈ, ਕੀ ਮੰਨਦੇ ਹੋ ਸਰਕਾਰਾਂ ਦਾ?
ਇਹ ਸਾਰੀਆਂ ਖੇਡਾਂ ਹੀ ਉੱਥੇ ਦੀ ਜਿਹੜੀ ਹੈ ਨਾ ਜੀ, ਚੰਡੀਗੜ੍ਹ ਤੇ ਬੀਜੇਪੀ ਇਸੇ ਖੇਡ ਤੇ ਲੱਗੀ ਆ ਵੀ ਕਿਸੇ ਨੂੰ ਉੱਠਣ ਨਹੀਂ ਦੇਣਾ, ਤੇ ਸਾਰੀ ਇਹੀ ਤਾਂ ਖੇਡਾਂ ਖੂਡਾਂ ਚੱਲ ਰਹੀਆਂ। ਹੁਣ ਕਈ ਵਿਚਾਰੇ ਆਉਂਦੇ ਹੀ ਇਸੇ ਕੰਮ ਲਈ ਕਿ ਰਾਜਨੀਤੀ ਕਰਨੀ ਹੈ, ਤਾਂ ਅਸੀਂ ਕਹਿੰਦੇ ਕਿ ਸਾਨੂੰ ਕੱਖ ਨਾ ਮਿਲੇ। punjab ਪੱਖੀ ਹਾਂ, punjab ਦੇ ਨਾਲ ਖੜੋਤੇ ਆ, ਪੰਥ ਦੇ ਨਾਲ ਖੜੋਤੇ ਆ। ਅਕਾਲੀ ਪਾਰਟੀ ਪੰਥ ਤੇ punjab ਦੀ ਖੇਤਰੀ ਪਾਰਟੀ ਹੈ, ਉਹਦੇ ਮਦਈ ਹੈ, ਮਦਈ ਰਹਾਂਗੇ, ਉਹਦੇ ਸਿਪਾਹੀ ਹੈ, ਸਿਪਾਹੀ ਬਣ ਕੇ ਚੱਲਾਂਗੇ।
ਆਖਰੀ ਸਵਾਲ ਹੈ ਜੀ, ਕਿਹਦੇ ਨਾਲ ਮੁਕਾਬਲਾ ਮੰਨਦੇ ਹੋ? ਭਾਈ ਅੰਮ੍ਰਿਤਪਾਲ, ਬਲਬੀਰ ਜੀਰਾ, ਮਨਜੀਤ ਮੰਨਾ, ਤੁਸੀਂ ਜਾਂ ਕਿਸੇ ਹੋਰ ਨੂੰ?
ਆਓ ਉਹਨੂੰ ਪੁੱਛੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨੂੰ ਪਤਾ ਹੈ। ਬਾਕੀ ਮੈਂ ਆਪਦੀ ਧੁਨ ਦੇ ਵਿੱਚ ਚੱਲਦਾ ਹਾਂ, ਨਾ ਮੈਂ ਕਦੀ ਕਿਸੇ ਵੱਲ ਵੇਖਿਆ ਆ। ਮੈਂ ਤਾਂ ਸਿੱਧਾ ਕਹਿੰਦਾ ਕਿ ਜੇ ਮੇਰੀ ਕਰਤੂਤ ਚੰਗੀ ਹੈ ਤੇ ਭਾਈ ਵੋਟ ਪਾ ਦਿਆ ਜੀ। ਜੇ ਮੇਰੇ ਤੇ ਤੁਸੀਂ ਵਿਸ਼ਵਾਸ ਕਰਦੇ ਜੇ ਕਿ ਇਹ ਸਾਡਾ ਮਦਈ ਬਣ ਕੇ ਚੱਲੂਗਾ ਤਾਂ ਵੋਟ ਪਾ ਦਿਆ ਜੀ। ਤੇ ਜੇ ਤੁਹਾਨੂੰ ਮੇਰੇ ਇੰਨੇ ਲੰਬੇ ਸਿਆਸੀ ਜੀਵਨ 'ਚ ਮੇਰਾ ਤੁਹਾਨੂੰ ਕਾਣੇ ਨਹੀਂ ਜਾਪਿਆ, ਤੇ ਮੈਂ ਗੱਲਾਂ ਨਾਲ ਸਾਰਾ ਜਿਸ ਤਰ੍ਹਾਂ ਭਗਵੰਤ ਮਾਨ ਚੁਟਕਲੇ ਸੁਣਾ ਕਰੀ ਜਾਂਦਾ, ਮੈਂ ਇਸ ਤਰ੍ਹਾਂ ਦਾ ਬੰਦਾ ਨਹੀਂ।
ਅੰਮ੍ਰਿਤਪਾਲ ਨੂੰ ਟਫ ਮੰਨਦੇ?
ਨੋ ਨੋ। ਇੱਕ ਮਿੰਟ ਜੀ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।